ਦੋ ਪਰਿਵਾਰਾਂ ਦਾ ਜਿਹੜਾ ਪਿਛਲੇ ਕਈ ਸਾਲਾਂ ਤੋਂ ਸੰਨ ਉੱਨੀ ਸੌ ਬਹੱਤਰ ਤੋਂ ਜਿਹੜਾ ਕੇਸ ਚੱਲਦਾ ਸੀਗਾ, ਅੱਜ ਦੋਵਾਂ ਪਰਿਵਾਰਾਂ ਨੇ ਇਹ ਕੋ ਵੱਖ-ਵੱਖ ਕੋਰਟਾਂ ਦੇ ਵਿੱਚ ਚੱਲਦਾ ਸੀ। ਅੱਜ ਦੋਵੇਂ ਪਰਿਵਾਰਾਂ ਨੇ, ਰਿਸ਼ਤੇਦਾਰਾਂ ਨੇ ਵਿੱਚ ਪੈ ਕੇ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਨੇ ਦੋਵੇਂ ਪਰਿਵਾਰਾਂ ਨੂੰ ਬੈਠ ਕੇ ਗੱਲ ਕੀਤੀ, ਜਿਹਦੇ ਨਾਲ ਸਾਡੇ ਵਿੱਚ ਇਹਨਾਂ ਦੇ ਇੱਕ ਰਿਸ਼ਤੇਦਾਰ ਲਾਲੀ ਫਤਿਹਪੁਰ ਤੋਂ, ਜੋ ਇੱਕ ਵੱਡੀ ਸਮਾਜ ਸੇਵੀ ਸੰਸਥਾ ਦੇ ਵਿੱਚ ਵੀ ਕੰਮ ਕਰਦੇ ਨੇ, ਉਹਨਾਂ ਨੇ ਵਿੱਚ ਆ ਕੇ ਬਖੂਬੀ ਸ- ਅਹ ਆਪਣਾ ਰੋਲ ਅਦਾ ਕੀਤਾ ਤੇ ਅੱਜ ਦੋਵੇਂ ਪਰਿਵਾਰ ਇੱਕ ਦੂਜੇ ਨੂੰ ਜੱਫੀਆਂ ਪਾ ਰਹੇ ਨੇ ਤੇ ਬ- ਜਿੰਨਾ ਵੀ ਇਹਨਾਂ ਦਾ ਝ- ਝਗੜਾ ਸੀਗਾ ਉਹ ਸਾਰੇ ਦਾ ਸਾਰਾ ਅੱਜ ਨਿਬੜ ਗਿਆ ਤੇ ਅਹ, ਬੁਰਜੀਆਂ ਲੱਗ ਚੁੱਕੀਆਂ ਨੇ। ਸਰਦਾਰ ਮਨਜੀਤ ਸਿੰਘ ਨੇ ਵੱਡਾ ਦਿਲ ਦਿਖਾ ਕੇ, ਜੋ ਕਿ ਇਹ ਉਹਨਾਂ ਦੇ ਪੱਖ 'ਚ ਕੇਸ ਹੋਇਆ ਵਾ ਸੀ, ਉਹਨਾਂ ਨੇ ਇਸ ਪਰਿਵਾਰ ਨੂੰ ਦੇ ਪੰਜ ਏਕੜ ਜ਼ਮੀਨ ਦੇ ਦਿੱਤੀ ਆ ਤੇ ਬਾਕੀ ਸਾਰੀ ਜ਼ਮੀਨ ਤੇ ਕਬਜ਼ਾ ਸਰਦਾਰ ਮਨਜੀਤ ਸਿੰਘ ਨੂੰ ਅੱਜ ਸਾਰੀ ਸੰਗਤ ਨੇ, ਆਲੇ ਆਲੇ ਦੁਆਲੇ ਦੇ ਪੱਚੀ ਤੀਹ ਪਿੰਡਾਂ ਦੀ ਸੰਗਤ ਨੇ ਉਹਨਾਂ ਨੂੰ ਕਬਜ਼ਾ ਕਰਵਾ ਦਿੱਤਾ ਗਿਆ ਤੇ ਪੰਜ ਏਕੜ ਦਾ ਮਨਜੀਤ ਸਿੰਘ ਨੇ ਇਹਨਾਂ ਨੂੰ ਆ ਬੁਰਜੀਆਂ ਲਵਾ ਕੇ ਕਬਜ਼ਾ ਕਰਵਾ ਦਿੱਤਾ। ਅੱਗੇ ਤੋਂ ਦੋਵੇਂ ਧਿਰਾਂ ਨੇ ਸਾਰੀ ਸੰਗਤ ਦੇ ਕੋਲ ਇਹ ਗੱਲ ਆਖੀ ਆ ਵੀ ਅਸੀਂ ਬਿਲਕੁਲ ਵੀ ਇੱਕ ਦੂਜੇ ਦੇ ਖਿਲਾਫ ਹੁਣ ਕਿਸੇ ਵੀ ਅ, ਜ਼ਮੀਨੀ ਵਿਵਾਦ ਦੇ ਵਿੱਚ ਕੋਰਟ ਦੇ ਵਿੱਚ ਨਹੀਂ ਜਾਵਾਂਗੇ ਤੇ ਜੋ ਵੀ ਲਿਖਤੀ ਅ, ਹੋਈ, ਜੋ ਵੀ ਸਾਡੀ ਲਿਖਤ ਹੋਈ ਆ, ਉਹ ਅੱਜ ਇੱਥੇ ਸਾਡੇ ਕਾਨੂੰਗੋ ਸਾਹਿਬ ਆਏ ਸੀਗੇ, ਉਹਨਾਂ ਨੂੰ ਦੇ ਦਿੱਤੀ ਆ ਤੇ ਕੁਝ ਇੱਕ ਕੱਲ ਕੱਚੀ ਲਿਖਤ ਅਸੀਂ ਤਹਿਸੀਲਦਾਰ ਸਾਹਿਬ ਨੂੰ ਦੇ ਦਿੱਤੀ ਸੀ।
ਦੇਖੋ, ਜਿਹੜਾ ਇਹ ਫੈਸਲਾ ਨਿਬੜਿਆ, ਬਹੁਤ ਵਧੀਆ ਫੈਸਲਾ ਨਿਬੜਿਆ, ਜੋ ਕਿ ਸਾਰੇ ਇਲਾਕੇ ਦੇ ਪਤਵੰਤੇ ਸੱਜਣਾ ਨੇ, ਪੰਚਾਇਤਾਂ ਨੇ ਤੇ ਬਾਕੀ ਪ- ਸਿੱਧੂਪੁਰ ਕਿਸਾਨ ਯੂਨੀਅਨ ਨੇ ਰਲ ਕੇ ਸਰਦਾਰ ਮਨਜੀਤ ਸਿੰਘ ਨੂੰ ਕੋਲ ਜੋ ਜਾਇਦਾਦ ਸੀ, ਇਹਨਾਂ ਦੇ ਭਤੀਜੇ ਨੇ ਆਪਸੀ ਪਰਿਵਾਰ ਸੰਬੰਧ ਸੰਬੰਧ ਇਹਨਾਂ ਜਿਹਨਾਂ ਝਗੜਾ ਸੀ, ਉਹ ਵਿੱਚ ਪੈ ਕੇ ਸਾਰਿਆਂ ਨੇ ਬਹੁਤ ਅੱਛੀ ਤਰ੍ਹਾਂ ਦੋ ਤਿੰਨ ਸੰਘਰਸ਼ ਕਰਕੇ ਇਹ ਨਿਬੇੜਿਆ, ਜੋ ਕਿ ਸਰਦਾਰ ਮਨਜੀਤ ਸਿੰਘ ਨੇ ਸਾਰੇ ਇਲਾਕੇ ਦੀ ਪੂਰੀ ਸਤਿਕਾਰ ਮੰਨ ਕੇ ਇਹਨਾਂ ਸਾਡਾ ਮੈਂ ਫੈਸਲਾ ਪ੍ਰਵਾਨ ਕਰ ਲਿਆ ਤੇ ਆਪਣੇ ਭਤੀਜਿਆਂ ਨੂੰ ਜਗ੍ਹਾ ਪੰਜ ਕਿੱਲੇ ਜ਼ਮੀਨ ਇਹਨਾਂ ਨੇ ਆਪਣੇ ਸਪੁਰਦ ਕਰਤੀ ਉਹਨਾਂ ਨੇ, ਤੇ ਬਾਕੀ ਉਹਨਾਂ ਨੇ ਸਾਰੇ ਇੱਥੇ ਠੱਡੇ ਲਵਾ ਕੇ ਬੁਰਜੀਆਂ ਲਵਾਤੀਆਂ। ਹੁਣ ਇਹਨਾਂ ਦਾ ਕੋਈ ਰੌਲਾ ਨਹੀਂ ਤੇ ਕੋਈ ਨਾ ਤੇ ਕੋਰਟ 'ਚ ਹੈ ਨਾ ਕਿਤੇ, ਸਭ ਸਮਝੌਤਾ ਹੋ ਚੁੱਕਿਆ ਇਹਨਾਂ ਦਾ।
ਇਹ ਸਾਡੇ ਕਿਸਾਨ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਸਾਰੇ ਸੱਜਣਾਂ ਨੇ, ਹੋਰ ਅਹ ਜੋ ਰਿਸ਼ਤੇਦਾਰ ਵਿੱਚ ਪੈ ਗਏ ਜੀ, ਇਹਨਾਂ ਨੇ ਸਾਰਿਆਂ ਨੇ ਦੋਵੇਂ ਪਰਿਵਾਰਾਂ ਨਾਲ ਗੱਲਬਾਤ ਕਰਕੇ ਜੀ ਮਤਲਬ ਸਾਡਾ ਜਿਹੜਾ ਕੇਸ ਚੱਲਦਾ ਸੀ ਉਹਦਾ ਸਮਝੌਤਾ ਕਰਾਤਾ ਜੀ। ਇਹਦੇ ਵਿੱਚ ਪੰਜ ਏਕੜ ਜ਼ਮੀਨ, ਦੋ ਦੋ ਏਕੜ ਸਾਨੂੰ ਜੀ, ਇੱਕ ਏਕੜ ਹੁਸੈਨਪੁਰੇ ਅਹ ਜਿਹੜੇ ਸਾਡੇ ਨਾਲ ਸੰਬੰਧਿਤ ਸੀ ਜੀ, ਉਹਨਾਂ ਨੂੰ ਦਿੱਤੀ ਹੈ ਜੀ। ਬਾਕੀ ਦਾ ਅਸੀਂ ਇਹਨਾਂ ਨਾਲ ਹੁਣ ਅੱਗੇ ਤੋਂ ਕੋਈ ਵੀ ਸਾਡਾ ਜ਼ਮੀਨ ਦੇ ਸੰਬੰਧੀ ਮਤਲਬ ਕੋਈ ਅਹ, ਕੇਸ ਨਹੀਂ ਹੋਊਗਾ, ਕੋਰਟ ਕੇਸ ਜੀ।
ਸਾਨੂੰ ਲਖਵੀਰ ਸਿੰਘ। ਇਹ ਜ਼ਮੀਨ ਦਾ ਮਾਮਲਾ ਵੀ ਇੱਥੋਂ ਸਿਵਲ ਕੋਰਟ ਤੋਂ ਚੱਲ ਕੇ ਸੁਪਰੀਮ ਕੋਰਟ ਤੱਕ ਪਹੁੰਚਿਆ, ਠੀਕ ਹੈ। ਉੱਥੋਂ ਮੇਰੇ ਹੱਕ 'ਚ ਹੁੰਦੇ ਚਲੇ ਗਏ ਸਾਰੇ ਕੇਸ।
ਚਲੋ ਹੁਣ ਦਰਿਆ ਦਿੱਲੀ ਦਿਖਾਉਂਦੇ ਹੋਏ ਮੈਂ ਇਹਨਾਂ ਨੂੰ ਆਪਣੇ ਮੇਰੇ ਹੀ ਭਤੀਜੇ ਲੱਗਦੇ ਨੇ, ਭਰਾ ਲੱਗਦੇ ਨੇ, ਚਲੋ ਸਾਡਾ ਪਰਿਵਾਰਕ ਸੰਬੰਧ ਆ, ਇਹਨਾਂ ਨੂੰ ਮੈਂ ਪੰਜ ਏਕੜ ਜ਼ਮੀਨ ਛੱਡ ਚੁੱਕਿਆ, ਠੀਕ ਹੈ। ਬਾਕੀ ਕੋਰਟ 'ਚੋਂ ਇਹਨਾਂ ਨੇ ਲੈ ਲਿਆ ਵੀ ਅਸੀਂ ਅੱਗੇ ਨਹੀਂ ਵਧਾਂਗੇ। ਸਾਡਾ ਪਰ- ਕਿਸਾਨ ਯੂਨੀਅਨ ਨੇ ਤੇ ਕੇਸਾਂ ਦਾ ਨਿਬੇੜਾ ਕਰਤਾ। ਚਲੋ ਸਾਡਾ ਧੰਨਵਾਦ। ਤੌਰ ਤੇ ਪਿੰਡ ਪ- ਪੱਧਰ ਤੇ ਜਾਂ ਜਥੇਬੰਦੀਆਂ ਦੇ ਥਰੂ ਨਿਬੜਨੇ ਚਾਹੀਦੇ, ਠੀਕ ਹੈ। ਸਰਕਾਰ ਦਾ ਕੋਈ ਇਹਦੇ ਵਿੱਚ ਰੋਲ ਨਹੀਂ ਸੀ ਸਾਡੇ ਕੇਸ 'ਚ, ਠੀਕ ਹੈ। ਆਪ ਵਾਲਿਆਂ ਨੂੰ, ਪਾਰਟੀ ਨੂੰ ਬਦਨਾਮ ਕੀਤੇ ਆ ਕਿ ਉਹ ਕੋਈ ਰੋਲ ਨਹੀਂ ਸੀ ਕਿਸੇ ਸਰਕਾਰ ਦਾ। ਸਾਡਾ ਆਪਣਾ ਨਿੱਜੀ ਪੰਜਾਹ ਸਾਲ ਤੋਂ ਕੇਸ ਚੱਲਦਾ ਸੀਗਾ। ਚਲੋ ਨਿਬੜ ਚੁੱਕਿਆ ਹੁਣ ਪੰਥ ਸੂਚਨਾ ਨਾਲ, ਇਲਾਕੇ ਦੇ ਨਾਲ ਨਿਬੜ ਚੁੱਕਿਆ।